ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਕਿ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਆਪਣਾ ਰੈਡੀ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਤੁਸੀਂ ਸਾਡੇ ਵਾਲੇ ਡਿਜ਼ਾਈਨ ਦੇਖਣੇ ਹੁੰਦੇ ਨੇ, YouTube ਤੋਂ ਇਲਾਵਾ ਸਾਨੂੰ insta ਤੇ ਜ਼ਰੂਰ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ insta I D ਹੈ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਤੁਸੀਂ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਟੂ ਸੇਮ ਡਿਜ਼ਾਈਨ ਨਾਲ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਸਾਰੇ ਬਹੁਤ ਜ਼ਿਆਦਾ ਸੋਹਣੇ ਆਪਾਂ ਵਧੀਆ ਸੂਟ ਤੁਹਾਡੇ ਲਈ ਲੈ ਕੇ ਆਏ ਆਂਗੇ ਤੇ ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਾਇਆ ਹੈਗਾ, ਇਹ ਆਪਣਾ ਲਾਈਟ ਫਰੋਜੀ ਕਲਰ ਹੈਗਾ ਤੇ ਰਾਮਟੈਕਸ ਕਾਟਨ ਦੀ ਆਪਣੀ ਫੈਬਰਿਕ ਆ, ਲਿਲਨ ਕਾਟਨ ਜਿਹਨੂੰ ਆਪਾਂ ਬੋਲਦੇ ਆਂਗੇ। ਮੈਂ ਸਾਰੀ ਵੀਡੀਓ ਵਿੱਚ ਜਿਹੜੇ ਆਪਣੇ ਸੂਟ ਹੁੰਦੇ ਨੇਗੇ ਰਾਮਟੈਕਸ ਕਾਟਨ ਦੇ, ਮੈਂ ਉਹਨੂੰ ਲਿਲਨ ਕਾਟਨ ਵੀ ਬੋਲ ਦਿੰਦੀ ਹਾਂ ਤੇ ਰਾਮਟੈਕਸ ਵੀ, ਕਿਉਂਕਿ ਕਾਫੀ ਇਹਨੂੰ ਰਾਮਟੈਕਸ ਕਹਿੰਦੇ ਨੇ, ਕਾਫੀ ਇਹਨੂੰ ਲਿਲਨ ਕਾਟਨ ਕਹਿੰਦੇ ਨੇ। ਦੇਖੋ, ਬਹੁਤ ਵਧੀਆ ਫੈਬਰਿਕ ਹੁੰਦਾ ਆਪਣਾ ਗਰਮੀਆਂ ਵਾਲਾ। ਤੇ ਇਹ ਆਪਣਾ ਹਰਾ ਫਰੋਜੀ ਜਿਹਾ ਕਲਰ ਆ, ਸਕਾਈ ਫਰੋਜੀ ਜਿਹਾ ਵੀ ਕਹਿ ਸਕਦੇ ਆਪਾਂ ਇਹਨੂੰ। ਬਹੁਤ ਸੋਹਣਾ ਕਲਰ ਆ, ਗਰਮੀਆਂ ਵਾਲਾ ਹੀ ਆ, ਗੱਲ ਮੁਕਾ ਦੋ, ਗਰਮੀਆਂ ਵਾਲਾ ਕਲਰ ਹੈਗਾ। ਦੇਖੋ, ਇਹਦਾ ਘੇਰੇ ਦੇ ਉੱਪਰ ਵਰਕ ਆ ਗਿਆ ਇਹਦੇ ਇਦਾਂ, ਇਹ ਘੇਰੇ ਤੇ ਆ ਗਿਆ ਤੇ ਇਦਾਂ ਦੇਖੋ ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ, ਆਹ ਵਾਲਾ ਬਾਜੂ ਤੇ ਆ ਗਿਆ ਤੇ ਇਦਾਂ ਇਹਦੀ ਬਾਟਮ ਦੇ ਉੱਪਰ ਵਰਕ ਆ ਗਿਆ। ਬਾਟਮ ਦੇ ਮੁੱਦੇ ਦੇਖੋ, ਸਿੰਪਲ ਸੋਬਰ ਜਿਹਾ ਕਿੰਨਾ ਸੋਹਣਾ ਖੂਬਸੂਰਤ ਵਰਕ ਹੈਗਾ। ਤੇ ਨਾਲ ਇਹਦੇ ਪਿਓਰ ਸੁਪਰ ਨੈਟ ਦਾ ਦੁਪੱਟਾ ਆਪਾਂ ਨੇ ਟਾਈ ਡਾਈ ਕਰਵਾਇਆ ਹੈਗਾ, ਇਦਾਂ ਟਾਈ ਡਾਈ ਕਰਵਾ ਕੇ ਤੇ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਬਣ ਕੇ ਤਿਆਰ ਹੋਇਆਗਾ। ਤੁਸੀਂ ਜਿੱਦਾਂ ਵੀ ਚਾਹੋ ਆਪਣਾ ਉਸੇ ਅਕੋਰਡਿੰਗ ਜਿਹੜੇ ਕਲਰ ਦੇ ਵਿੱਚ ਕਰਾਉਣਾ, ਜਿਹੜੇ ਫੈਬਰਿਕ ਦੇ ਵਿੱਚ ਕਰਵਾਉਣਾ, ਉਹੀ ਆਪਣਾ ਦੱਸ ਕੇ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਸੂਟ ਹੈ ਬਿਲਕੁਲ ਲਾਈਟ ਜੇ ਪਿਸਤਾ ਸ਼ੇਡ ਦੇ ਵਿੱਚ ਆਪਾਂ ਨੇ ਬਣਾਇਆ ਹੈਗਾ। ਪਿਓਰ ਕਾਟਨ ਦੀ ਇਹਦੀ ਇਹਦੇ ਚੈੱਕ ਵਾਲੀ ਫੈਬਰਿਕ ਆ, ਪਿਓਰ ਕਾਟਨ ਦੀ ਫੈਬਰਿਕ ਨੂੰ ਕੋਟਾ ਡੋਰੀਆ ਦਾ ਸੂਟ ਵੀ ਕਹਿ ਦਿੰਦੇ ਨੇ ਤੇ ਕਿਉਂਕਿ ਚੈੱਕ ਜੇ ਵਾਲਾ ਕੋਟਾ ਡੋਰੀ ਵਾਲਾ ਚੈੱਕ ਹੁੰਦਾ ਇਹਦੇ ਵਿੱਚ, ਤੇ ਉਦਾਂ ਇਹ ਦੇਖੋ ਆਪਣੇ ਪਿਓਰ ਕਾਟਨ ਦੇ ਵਿੱਚ ਆਉਂਦਾ ਗਾ ਤੇ ਲਾਈਟ ਇਹਦਾ ਪਿਸਤਾ ਕਲਰ ਹੈਗਾ। ਬਹੁਤ ਸੋਹਣਾ ਆਪਣਾ ਖੂਬਸੂਰਤ ਵਰਕ ਹੋਇਆ ਹੈ ਇਹਦੇ ਉੱਪਰ ਮਸ਼ੀਨ ਵਰਕ ਦਾ, ਦੇਖੋ ਕਿੰਨਾ ਸੋਹਣਾ ਵਰਕ ਹੋਇਆ ਹੈਗਾ ਤੇ ਮਸ਼ੀਨ ਵਰਕ ਦੇ ਨਾਲ ਤਿਆਰ ਹੈਗਾ। ਸਾਰੀ ਸ਼ਰਟ ਦੇ ਉੱਪਰ ਇਹਦਾ ਬੂਟੀਆਂ ਆ ਗਈਆਂ, ਵੱਡੀ ਸ਼ੇਪ ਦੇ ਵਿੱਚ, ਛੋਟੀ ਸ਼ੇਪ ਦੇ ਵਿੱਚ, ਤੇ ਐਦਾਂ ਵੀ ਸ਼ੇਪ ਦੇ ਵਿੱਚ ਆਪਣਾ ਨੈਕ ਬਣਿਆ ਹੋਇਆ। ਦੇਖੋ ਨੈਕ ਦੀ ਜਿਹੜੀ ਆਹ ਜਿਹੜੀ ਬਰੀਕ ਬਰੀਕ ਹੈ ਨਾ ਇਹਦੀ ਲਾਈਨ ਬਣੀ ਹੋਈ ਹੈ, ਕਾਫੀ ਸੋਹਣੀ ਬਣੀ ਹੋਈ ਹੈ। ਦੇਖੋ ਮਸ਼ੀਨ ਦੇ ਵਿੱਚ ਥ੍ਰੈਡ ਦੇਖੋ ਪੂਰੇ ਵਧੀਆ ਜਚਾ ਕੇ ਪਾਏ ਹੋਏ ਨੇਗੇ ਤੇ ਐਦਾਂ ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ। ਬਹੁਤ ਸੋਹਣਾ ਦੇਖੋ ਆਪਣਾ ਸੂਟ ਤਿਆਰ ਹੋਇਆਗਾ।
ਐਦਾਂ ਮਸ਼ੀਨ ਵਰਕ ਦੇ ਵਿੱਚ ਬਾਜੂ ਦਾ ਵਰਕ, ਨੈਕ ਦਾ ਵਰਕ ਤੇ ਸ਼ਰਟ ਦਾ ਵਰਕ। ਇਹਦੀ ਬਾਟਮ ਤੇ ਨਹੀਂ ਵਰਕ ਹੈਗਾ, ਤੁਸੀਂ ਆਹੀ ਵਰਕ ਚਾਹੋ ਤਾਂ ਆਪਣਾ ਬਾਟਮ ਤੇ ਨਾਲ ਐਡ ਕਰਵਾ ਸਕਦੇ ਹੋਗੇ। ਪਿਓਰ ਬਰਬਰੀ ਦਾ ਦੁਪੱਟਾ ਜਿਹੜਾ ਆਪਾਂ ਨੇ ਇਹਦੇ ਨਾਲ ਟਾਈ ਡਾਈ ਕਰਵਾਇਆ ਸਾਰਾ, ਤੇ ਟਾਈ ਡਾਈ ਕਰਵਾ ਕੇ ਆਪਾਂ ਇਦਾਂ ਲੇਸ ਦੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਆ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਸੂਟ ਤਿਆਰ ਹੋਇਆਗਾ। ਪਿਓਰ ਕਾਟਨ ਦੇ ਵਿੱਚ ਹੈਗਾ, ਇਹ ਚੈੱਕ ਦੇ ਵਿੱਚ ਆ, ਕੋਟਾ ਡੋਰੀ ਇਹਦੇ ਵਿੱਚ ਹੈ ਨਾ। ਤੁਸੀਂ ਆਪਣਾ ਪਲੇਨ ਦੇ ਉੱਪਰ ਵੀ ਕਰਵਾ ਸਕਦੇ ਹੋਗੇ, ਨਾਲ ਕੋਈ ਵਰਕ ਐਡ ਕਰਵਾਉਣਾ, ਸਕਿਪ ਕਰਵਾਉਣਾ। ਹੁਣ ਤੁਸੀਂ ਆਹ ਦੇਖੋ ਵੀ ਜਿਹੜੀ ਆਹ ਵਾਲੀ ਵੇਲ ਆ ਨਾ, ਇੰਨੀ ਜ਼ਿਆਦਾ ਸੋਹਣੀ ਆ, ਖੂਬਸੂਰਤ ਹੈਗੀ ਇਹ। ਇਹੀ ਤੁਸੀਂ ਚਾਕ ਘੇਰੇ ਦੇ ਉੱਪਰ ਵੇਲ ਪਵਾ ਕੇ ਆਪਣਾ ਸੂਟ ਤਿਆਰ ਕਰਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਤਿਆਰ ਹੋਊਗਾ ਵੀ ਐਦਾਂ ਹੀ ਇਹਦੇ ਗਲੇ ਦੇ ਉੱਪਰ ਵਰਕ ਬਣਿਆ ਹੋਵੇ, ਆਹੀ ਵੇਲ ਇਹਦੇ ਚਾਕ ਘੇਰੇ ਦੇ ਉੱਪਰ ਪਈ ਹੋਵੇ, ਬਹੁਤ ਜ਼ਿਆਦਾ ਸੋਹਣਾ ਸੋਬਰ ਸਰਦਾਰੀ ਸੂਟ ਤਿਆਰ ਹੋਊਗਾ। ਇਹਦਾ ਤੁਸੀਂ ਆਪਣੇ ਅਕੋਰਡਿੰਗ ਵੀ ਚੇਂਜ ਕਰਕੇ ਨਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਫੈਬਰਿਕ ਤੁਹਾਡੀ ਆਪਣੀ ਪਸੰਦ ਦੀ ਹੋਊ, ਜਿਹੜੀ ਤੁਹਾਨੂੰ ਪਸੰਦ ਆ ਉਸੇ ਤੇ ਰੈਡੀ ਕਰਵਾ ਕੇ ਆਪਣਾ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਆਪਣਾ ਟੂ ਟੋਨ ਵਾਲੀ ਕਾਟਨ ਦੇ ਵਿੱਚ ਬਣਿਆ ਹੋਇਆ ਹੈਗਾ। ਟੂ ਟੋਨ ਵਾਲੀ ਆਪਣੀ ਕਾਟਨ ਹੈਗੀ ਇਹ। ਦੇਖੋ, ਇਹਦਾ ਲਾਈਟ ਵੀ ਨਹੀਂ, ਡਾਰਕ ਪਿਸਤਾ ਕਲਰ ਇਹਦਾ। ਟੂ ਟੋਨ ਦੀ ਕਾਟਨ ਦੇ ਵਿੱਚ ਆਪਾਂ ਮਸ਼ੀਨ ਵਰਕ ਦੇ ਨਾਲ ਜਿਹੜਾ ਸੂਟ ਆ ਇਹ ਤਿਆਰ ਕਰਵਾਇਆ ਹੈਗਾ। ਦੇਖੋ ਇਹਦਾ, ਇਹਦੇ ਘੇਰੇ ਦੇ ਉੱਪਰ ਵਰਕ ਆ ਗਿਆ, ਆਹ ਵਾਲਾ ਘੇਰੇ ਤੇ ਆ ਗਿਆ, ਤੇ ਇਹਦੇ ਜਿਹੜਾ ਥ੍ਰੈਡ ਵਰਕ ਆ ਤੇ ਆਪਣਾ ਜਰੀ ਵਾਲਾ ਵਰਕ ਆ, ਉਹ ਦੋਨੇ ਵਰਕ ਯੂਜ਼ ਹੋਏ ਹੋਏ ਨੇਗੇ। ਘੇਰੇ ਦੇ ਉੱਪਰ ਆ ਗਿਆ, ਸਿੰਪਲ ਸੋਬਰ ਜਿਹਾ ਬਸ ਵਰਕ ਹੋਇਆ ਹੈਗਾ, ਤੇ ਇਦਾਂ ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ। ਇਹਦੀ ਬਾਟਮ ਤੇ ਕੋਈ ਵਰਕ ਨਹੀਂ ਹੈਗਾ, ਤੁਸੀਂ ਨਾਲ ਐਡ ਕਰਵਾ ਸਕਦੇ ਹੋ ਵਰਕ। ਪਿਓਰ ਬਰਬਰੀ ਦਾ ਦੁਪੱਟਾ ਜਿਹੜਾ ਆਪਾਂ ਨੇ ਟਾਈ ਡਾਈ ਕਰਵਾਇਆ ਇਹਦੇ ਨਾਲ। ਦੇਖੋ, ਪਿਓਰ ਬਰਬਰੀ ਦਾ ਦੁਪੱਟਾ ਹੈਗਾ। ਤੁਸੀਂ ਚਾਹੋ ਤਾਂ ਆਪਣਾ ਹਨਾ ਮਸਲੀਨ ਦਾ, ਸੁਪਰ ਨੈਟ ਦਾ ਹਨਾ, ਜਿਹੜਾ ਵੀ ਦੁਪੱਟਾ ਤੁਹਾਨੂੰ ਪਸੰਦ ਤੁਸੀਂ ਉਹ ਕਰਵਾ ਸਕਦੇ ਹੋ। ਟੂ ਟੋਨ ਵਾਲੀ ਆਪਣੀ ਜਿਹੜੀ ਇਹ ਫੈਬਰਿਕ ਬਹੁਤ ਵਧੀਆ, ਇਹ ਗਰਮੀਆਂ ਵਾਲੀ ਫੈਬਰਿਕ ਹੀ ਹੈ। ਦੇਖੋ, ਐਦਾਂ ਇਹ ਡਬਲ ਟੋਨ ਦੇ ਵਿੱਚ ਹੁੰਦਾ ਗਾ। ਦੇਖੋ, ਆਹ ਵਾਲਾ ਇੱਕ ਇਹਦਾ ਜਿਹੜਾ ਕਲਰ ਆ ਇਹ ਵਾਲਾ ਹੁੰਦਾ, ਇੱਕ ਇਹਦਾ ਡਾਰਕ ਹੁੰਦਾ, ਇੱਕ ਲਾਈਟ ਹੁੰਦਾ ਗਾ। ਟੂ ਟੋਨ ਵਾਲੀ ਇਹਨੂੰ ਤਾਂ ਜਿਵੇਂ ਆਪਣਾ ਟੂ ਟੋਨ ਦਾ ਪਸ਼ਮੀਨਾ ਆਇਆ ਸੀ ਗਰਮੀਆਂ ਦੇ ਵਿੱਚ, ਉਦਾਂ ਹੀ ਇਹ ਆਪਣੀ ਟੂ ਟੋਨ ਵਾਲੀ ਕਾਟਨ ਆ ਗਈ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਸੂਟ ਤਿਆਰ ਹੋਇਆ। ਤੁਸੀਂ ਜਿਵੇਂ ਚਾਹੋ ਆਪਣਾ ਆਪਣੇ ਅਕੋਰਡਿੰਗ ਵਰਕ ਵਗੈਰਾ ਐਡ ਸਕਿਪ ਕਰਕੇ ਵਿੱਚ ਬੂਟੀ ਵਗੈਰਾ ਐਡ ਕਰਵਾਉਣੀ ਹੈ। ਜੇ ਹੁਣ ਇਹਦੇ ਵਿੱਚ ਆਹ ਮਜ਼ੈਂਟਾ ਵਾਲੀ ਬੂਟੀ ਸਾਰੀ ਸ਼ਰਟ ਦੇ ਵਿੱਚ ਪਈ ਹੁੰਦੀ ਤਾਂ ਬਹੁਤ ਸੋਹਣਾ ਬਣ ਜਾਂਦਾ ਸੂਟ ਇਹ। ਜਿਵੇਂ ਤੁਹਾਨੂੰ ਪਸੰਦ ਆ ਉਸੇ ਅਕੋਰਡਿੰਗ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਆਪਣਾ ਪਿਓਰ ਕਾਟਨ ਦੇ ਉੱਪਰ ਹੀ ਆਪਣਾ ਤਿਆਰ ਹੈਗਾ ਤੇ ਮਹਿੰਦੀ ਕਲਰ ਹੈ ਇਹਦਾ। ਮਹਿੰਦੀ ਕਲਰ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਤੇ ਪਿਓਰ ਕਾਟਨ ਦੀ ਇਹਦੀ ਫੈਬਰਿਕ ਹੈਗੀ। ਇਹ ਵਾਲਾ ਆ ਗਿਆ ਚਾਕ ਘੇਰੇ ਦੇ ਉੱਪਰ ਵਰਕ, ਚਾਕ ਘੇਰੇ ਦੇ ਉੱਪਰ ਵਰਕ ਆ ਗਿਆ ਐਦਾਂ ਮਸ਼ੀਨ ਵਰਕ ਦੇ ਨਾਲ। ਦੇਖੋ, ਆਪਣਾ ਸਾਰਾ ਸੂਟ ਤਿਆਰ ਹੈਗਾ ਤੇ ਇਦਾਂ ਦੇਖੋ ਇਹਦੇ ਗਲੇ ਦੇ ਉੱਪਰ ਆ ਗਿਆ ਆਹ ਵਾਲਾ ਵਰਕ ਆ ਜਿਹੜਾ ਗਲੇ ਤੇ ਆ ਗਿਆ, ਤੇ ਇਦਾਂ ਦੇਖੋ ਇਹਦੀ ਬਾਜੂ ਦੇ ਉੱਪਰ ਆ ਗਿਆ।
ਨਾਲੇ ਮਿਰਰ ਵਰਕ ਹੋਇਆ ਹੈ ਬਾਜੂ ਦੇ ਉੱਪਰ, ਦੇਖੋ ਇਹਦੇ ਮਿਰਰ ਵਰਕ ਆ ਸਾਰਾ, ਤੇ ਉਦਾਂ ਹੀ ਦੇਖੋ ਬਾਟਮ ਦੇ ਉੱਪਰ ਹੈਗਾ। ਬਾਜੂ ਦਾ ਤੇ ਬਾਟਮ ਦਾ ਵਰਕ ਇਹਦਾ ਸੇਮ ਹੈਗਾ ਮਿਰਰ ਵਰਕ ਦੇ ਨਾਲ। ਤੇ ਦੇਖੋ ਇਦਾਂ ਚਾਕ ਘੇਰੇ ਦੇ ਉੱਪਰ ਵਰਕ, ਗਲੇ ਤੇ ਵਰਕ। ਪਿਓਰ ਬਰਬਰੀ ਦਾ ਦੁਪੱਟਾ ਜਿਹੜਾ ਆਪਾਂ ਨੇ ਇਹਦੇ ਨਾਲ ਤਿਆਰ ਕਰਵਾਇਆ, ਟਾਈ ਡਾਈ ਕਰਵਾਇਆ ਦੁਪੱਟਾ, ਤੇ ਇਦਾਂ ਉਦਾਂ ਦੀ ਹੀ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਸੂਟ ਤਿਆਰ ਹੋਇਆ ਹੈਗਾ, ਤੇ ਜਿਵੇਂ ਤੁਸੀਂ ਚਾਹੋ ਉਸੇ ਅਕੋਰਡਿੰਗ ਆਪਣਾ ਜਿਹੜਾ ਸੂਟ ਆ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਫੈਬਰਿਕ ਤੁਹਾਡੀ ਆਪਣੀ ਚੋਇਸ ਦੀ ਰਹੂਗੀ, ਜਿਹੜੀ ਫੈਬਰਿਕ ਤੁਹਾਨੂੰ ਪਸੰਦ ਆ ਉਸ ਦਾ ਤਿਆਰ ਕਰਵਾ ਕੇ ਆਪਣਾ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਸੂਟ ਆਪਾਂ ਨੇ ਤਿਆਰ ਕਰਵਾਇਆ, ਇਹ ਟੈਬੀ ਸਿਲਕ ਦੀ ਫੈਬਰਿਕ ਆ। ਬਹੁਤ ਜ਼ਿਆਦਾ ਸੋਹਣਾ ਆਪਣਾ ਗ੍ਰੀਨ ਪਿਸਤਾ ਜਿਹਾ ਕਲਰ ਹੈਗਾ, ਦੇਖੋ ਇਹ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ। ਦੇਖੋ ਇਹ ਆਪਣੇ ਮਸ਼ੀਨ ਵਰਕ ਦੇ ਨਾਲ ਤਿਆਰ ਕਰਵਾਇਆ। ਵਧੀਆ ਪਾਰਟੀ ਵੀਅਰ ਸੂਟ ਆਪਣਾ ਗਰਮੀਆਂ ਦੇ ਲਈ ਹਨਾ, ਤੁਸੀਂ ਇਦਾਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਦੇਖੋ ਮਸ਼ੀਨ ਵਰਕ ਦੇ ਵਿੱਚ ਤਿਆਰ ਆਪਣਾ ਇਹ, ਕਿੰਨਾ ਸੋਹਣਾ ਦੇਖੋ ਆਪਣਾ ਕਲਰ ਹੈਗਾ ਇਹ। ਦੇਖੋ ਇਹ ਹੈਗਾ ਚਾਕ ਘੇਰੇ ਦੇ ਉੱਪਰ ਵਰਕ, ਤੇ ਇਹਦੇ ਆਪਾਂ ਨੂੰ ਬਾਜੂ ਦੇ ਉੱਪਰ ਵਰਕ ਮਿਲੂ ਇਦਾਂ। ਬਾਂਹ ਦੇ ਉੱਪਰ ਦੇਖੋ ਆਪਣੇ ਦਾ ਪੈਚ ਲਾ ਕੇ ਵਰਕ ਹੋਇਆ ਹੈਗਾ, ਮੈਰੂਨ ਕਲਰ ਦਾ ਆਪਾਂ ਨੇ ਪੈਚ ਲਗਾਇਆ, ਫਿਰ ਇਹਦੀ ਬਾਂਹ ਦੇ ਉੱਪਰ ਵਰਕ ਹੋਇਆ ਹੈਗਾ। ਇਹਦੀ ਬਾਟਮ ਤੇ ਕੋਈ ਵਰਕ ਨਹੀਂ ਹੈਗਾ। ਤੁਸੀਂ ਆਪਣਾ ਨਾਲ ਚਾਹੋ ਤਾਂ ਬਾਟਮ ਤੇ ਵਰਕ ਐਡ ਕਰਵਾ ਸਕਦੇ ਹੋ, ਪੈਚ ਵਾਲਾ ਵੀ ਕਰਵਾ ਸਕਦੇ ਹੋ, ਵਿਦਆਊਟ ਪੈਚ ਵੀ ਕਰਵਾ ਸਕਦੇ ਹੋ। ਵੈਸੇ ਮੈਂ ਤੁਹਾਨੂੰ ਸੁਜੈਸਟ ਕਰੂੰਗੀ ਵੀ ਤੁਸੀਂ ਜੋ ਵੀ ਬਾਟਮ ਤੇ ਵਰਕ ਕਰਵਾਉਣਾ ਹੋਊਗਾ ਨਾ ਤਾਂ ਵਿਦਆਊਟ ਪੈਚ ਹੀ ਕਰਵਾਓ, ਕਿਉਂਕਿ ਵਿਦਆਊਟ ਪੈਚ ਹੀ ਜ਼ਿਆਦਾ ਸੋਹਣਾ ਲੱਗਦਾ ਹੁੰਦਾ ਬਾਟਮ ਤੇ ਵਰਕ। ਤੇ ਨਾਲ ਪਿਓਰ ਚਨੂਨ ਦਾ ਦੇਖੋ ਆਪਾਂ ਨੇ ਦੁਪੱਟਾ ਤਿਆਰ ਕਰਵਾਇਆ, ਤੇ ਇਦਾਂ ਹੀ ਮਹਿਰੂਨ ਲੇਸ ਦੇ ਨਾਲ ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ ਆ। ਕਿੰਨਾ ਸੋਹਣਾ ਦੇਖੋ ਆਪਣਾ ਸੂਟ ਇਹ ਬਣ ਕੇ ਤਿਆਰ। ਕਲਰ ਵੀ ਬਹੁਤ ਸੋਹਣਾ ਸੂਟ ਦਾ, ਤੇ ਬਾਕੀ ਇਹ ਤੇ ਮੈਰੂਨ ਸ਼ੇਡ ਜੱਚ ਵੀ ਬਹੁਤ ਰਿਹਾ ਹੈਗਾ। ਅਦਰਵਾਈਜ਼ ਇਹ ਕਿਸੇ ਹੋਰ ਕਲਰ ਤੇ ਇੰਨਾ ਜੱਚਦਾ ਜਿੰਨਾ ਹੀ ਇਸ ਕਲਰ ਤੇ ਜੱਚ ਰਿਹਾ ਹੈਗਾ। ਬਹੁਤ ਜ਼ਿਆਦਾ ਸੋਹਣਾ ਆਪਣਾ ਖੂਬਸੂਰਤ ਸੂਟ ਤਿਆਰ ਹੋਇਆ ਹੈਗਾ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਫੈਬਰਿਕ ਦੀ ਚੋਇਸ ਕਰ ਸਕਦੇ ਹੋ, ਵਰਕ ਦੀ ਚੋਇਸ ਕਰ ਸਕਦੇ ਹੋ, ਜਿਵੇਂ ਤੁਹਾਡੀ ਚੋਇਸ ਹੋਈ ਸਾਰੀ ਡਿਟੇਲ ਆਪਣੀ ਭੇਜ ਕੇ ਸਾਨੂੰ ਸੇਮ ਡਿਜ਼ਾਈਨ ਦੇ ਨਾਲ ਤੁਸੀਂ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ, ਇਹ ਆਪਣੀ ਜੋਰਜੱਟ ਦੀ ਫੈਬਰਿਕ ਆ ਤੇ ਮਾਊਸ ਕਲਰ ਹੈ ਇਹਦਾ। ਮਾਊਸ ਕਲਰ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਤੇ ਜੋਰਜੱਟ ਫੈਬਰਿਕ ਹੈਗੀ। ਦੇਖੋ ਬਹੁਤ ਸੋਹਣਾ ਆਪਣਾ ਇਹ ਫੈਬਰਿਕ ਹੈਗਾ। ਤੇ ਜੋਰਜੱਟ ਦੇਖੋ ਆਪਣਾ ਗਰਮੀ 'ਚ ਵੀ ਵੀਅਰ ਕਰ ਸਕਦੇ ਆਂਗੇ, ਸਰਦੀ 'ਚ ਵੀ ਵੀਅਰ ਕਰ ਸਕਦੇ ਆਂਗੇ। ਇਹ ਇਦਾਂ ਦਾ ਹੀ ਫੈਬਰਿਕ ਹੁੰਦਾ ਗਾ। ਜੋਰਜੱਟ ਇਹ ਚੈੱਕ ਦੇ ਵਿੱਚ ਵੀ ਮਿਲਦਾ ਤੇ ਪਲੇਨ ਦੇ ਵਿੱਚ ਵੀ ਮਿਲਦਾ, ਬਟ ਇਹ ਆਪਣਾ ਪਲੇਨ ਵਾਲਾ ਗਾ। ਦੇਖੋ ਇਦਾਂ ਇਹ ਇਹਦੇ ਘੇਰੇ ਦੇ ਉੱਪਰ ਵਰਕ ਹੋਇਆ ਹੈ, ਚਾਕਾਂ ਦੇ ਉੱਪਰ ਵਰਕ ਹੋਇਆ ਵਾਈਨ ਕਲਰ ਦੇ ਨਾਲ। ਮਾਊਸ ਕਲਰ ਦਾ ਸੂਟ ਆ ਤੇ ਵਾਈਨ ਕਲਰ ਦੇ ਨਾਲ ਆਪਾਂ ਨੇ ਤੇ ਵਰਕ ਕਰਵਾਇਆ। ਐਦਾਂ ਦੇਖੋ ਇਹਦੇ ਗਲੇ ਦੇ ਉੱਪਰ ਵਰਕ ਆ ਜਾਊਗਾ, ਐਦਾਂ ਗਲੇ ਤੇ ਆ, ਤੇ ਇਹਦੀਆਂ ਬਾਹਾਂ ਦੇ ਉੱਪਰ ਆਪਾਂ ਨੂੰ ਵਰਕ ਮਿਲੂ। ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਵਰਕ ਹੋਇਆ ਹੈਗਾ। ਇਹ ਸਾਡਾ ਫਸਟ ਟਾਈਮ ਅਸੀਂ ਜਿਹੜਾ ਵਰਕ ਕਰਵਾਇਆ ਸੀ, ਇਹ ਖਾਦੀ ਕਾਟਨ ਦੇ ਉੱਪਰ ਕਰਵਾਇਆ ਸੀਗਾ, ਇਹਨੂੰ ਆਪਾਂ ਰਾਮਟੈਕਸ ਕਾਟਨ ਵੀ ਕਹਿੰਦੇ। ਉਸ ਤੋਂ ਬਾਅਦ ਤਾਂ ਇਹ ਕਾਫੀ ਫੈਬਰਿਕਾਂ ਦੇ ਉੱਪਰ ਬਣਿਆ ਹੈਗਾ ਆਪਣਾ। ਕਾਫੀ ਸੋਹਣਾ ਦੇਖੋ ਇਹ ਆਪਣਾ ਵਰਕ ਹੈਗਾ, ਇੱਕ ਥ੍ਰੈਡ ਨਾਲ ਵਰਕ ਹੁੰਦਾ ਹੈਗਾ। ਤੁਸੀਂ ਇਹ ਚਾਹੋ ਤਾਂ ਆਪਣਾ ਬਾਟਮ ਤੇ ਵੀ ਕਰਵਾ ਸਕਦੇ ਹੋ, ਬਟ ਆਪਾਂ ਨੇ ਬਾਟਮ ਇਹਦੀ ਪਲੇਨ ਰੱਖੀ ਆ, ਬਾਟਮ ਤੇ ਆਪਾਂ ਨੇ ਕੋਈ ਵਰਕ ਨਹੀਂ ਕਰਵਾਇਆ। ਨਾਲ ਆਪਾਂ ਪਿਓਰ ਚਨੂਨ ਦਾ ਦੁਪੱਟਾ ਜਿਹੜਾ ਉਹ ਟਾਈ ਡਾਈ ਲਿਆ ਇਹਦੇ।
ਫੋਰ ਸਾਈਡ ਆਪਾਂ ਨੇ ਟਾਈ ਡਾਈ ਕਰਵਾਇਆ ਹੈਗਾ, ਪਿਓਰ ਚਨੂਨ ਦਾ ਦੁਪੱਟਾ ਹੈਗਾ। ਤੇ ਤੁਸੀਂ ਵੀ ਆਪਣਾ ਜੋ ਦੁਪੱਟਾ ਚਾਹੋ ਸੁਪਰ ਨੈਟ ਦਾ, ਪਿਓਰ ਔਰਗੈਂਜ਼ਾ ਦਾ, ਪਿਓਰ ਚਨੂਨ ਦਾ, ਕਮਲ ਚਨੂਨ ਦਾ, ਹਨਾ, ਜਿਹੜਾ ਤੁਹਾਨੂੰ ਪਸੰਦ ਆ ਤੁਸੀਂ ਉਹ ਤੇ ਕਰਵਾ ਸਕਦੇ ਹੋ। ਫੈਬਰਿਕ ਦੀ ਸਿਲੈਕਸ਼ਨ ਵੀ ਤੁਹਾਡੀ ਆਪਣੀ ਹੀ ਹੋਊਗੀ, ਜਿਹੜੀ ਫੈਬਰਿਕ ਤੁਹਾਨੂੰ ਜ਼ਿਆਦਾ ਪਸੰਦ ਆ ਉਸੇ ਤੁਸੀਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਸੇਮ ਡਿਜ਼ਾਈਨ ਵੀ ਕਰਵਾ ਸਕਦੇ ਹੋ, ਡਿਜ਼ਾਈਨ ਦੇ ਵਿੱਚ ਕੁਝ ਤੁਸੀਂ ਆਪਣਾ ਐਡ ਕਰਵਾਉਣਾ, ਕੱਟ ਕਰਵਾਉਣਾ, ਹਨਾ, ਉਹ ਵੀ ਕਰਵਾ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਵਰਕ ਵਗੈਰਾ ਦੀ ਡਿਟੇਲ, ਫੈਬਰਿਕ ਦੀ ਤੇ ਵਰਕ ਕਿਵੇਂ ਐਡ ਕਰਨਾ, ਸਕਿਪ ਕਰਨਾ, ਸਾਰੀ ਆਪਾਂ ਡਿਟੇਲ ਤੁਹਾਨੂੰ ਦੱਸ ਚੁੱਕੇ ਹਾਂ ਵੀਡੀਓ ਵਿੱਚ। ਜਿਵੇਂ ਵੀ ਤੁਹਾਡੀ ਪਸੰਦ ਹੋਈ ਹੈ ਨਾ, ਉਸੇ ਅਕੋਰਡਿੰਗ ਤੁਸੀਂ ਆਪਣਾ ਆਰਡਰ ਸਾਨੂੰ WhatsApp ਤੇ ਭੇਜ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ six two three nine one six eight nine double zero। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।